ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ, ਗੰਗਾ ਪੁੱਤਰ ਭੀਸ਼ਮ ਪਿਤਾਮਾ ਪੂਰੇ ਅਠਵੰਜਾ ਦਿਨ ਤੱਕ ਤੀਰਾਂ ਦੀ ਸੇਜ ਤੇ ਸੁੱਤਾ ਰਿਹਾ? ਪੂਰੇ ਅਠਵੰਜਾ ਦਿਨ। ਉਹਨਾਂ ਨੂੰ ਇੱਛਾ ਮ੍ਰਿਤੂ ਦਾ ਵਰਦਾਨ ਪ੍ਰਾਪਤ ਸੀ ਤੇ ਪੂਰੇ ਅਠਵੰਜਾ ਦਿਨ ਤੱਕ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੇ ਹੋਣੀ ਨੂੰ ਅੱਗੇ ਲਾ ਕੇ ਰੱਖਿਆ। ਉਹਨਾਂ ਨੇ ਆਪਣੇ ਪ੍ਰਾਨ ਅਠਵੰਜਾ ਦਿਨ ਤੱਕ ਨਹੀਂ ਤਿਆਗੇ, ਕਿਉਂਕਿ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਵਚਨ ਦਿੱਤਾ ਸੀ ਕਿ ਜਦੋਂ ਤੱਕ ਹਸਤਨਾਪੁਰ ਦੀ ਗੱਦੀ ਤੇ ਕੋਈ ਯੋਗ ਵਿਅਕਤੀ ਬਹਿ ਨਹੀਂ ਜਾਂਦਾ, ਭਾਵ ਕਿ ਕੋਈ ਰਾਜਾ ਨਹੀਂ ਬਣ ਜਾਂਦਾ ਜੋ ਕਿ ਧਰਮੀ ਹੋਵੇ, ਉਦੋਂ ਤੱਕ ਮੈਂ ਪ੍ਰਾਨ ਨਹੀਂ ਤਿਆਗਾਂਗਾ। ਉਹਨਾਂ ਨੇ ਵਚਨ ਦਿੱਤਾ ਹੋਇਆ ਸੀ। ਤੇ ਜਦੋਂ ਮਹਾਭਾਰਤ ਦਾ ਯੁੱਧ ਪਾਂਡਵਾਂ ਨੇ ਜਿੱਤ ਲਿਆ, ਫਿਰ ਜਿਹੜਾ ਧਰਮਰਾਜ ਯੁਧਿਸ਼ਠਰ ਸੀ, ਪਾਂਡਵਾਂ ਦਾ ਵੱਡਾ ਭਰਾ, ਫਿਰ ਉਹ ਗੱਦੀ ਤੇ ਬੈਠਾ, ਉਸ ਦਾ ਰਾਜ ਤਿਲਕ ਕੀਤਾ ਗਿਆ, ਰਾਜਾ ਬਣਿਆ। ਫਿਰ ਉਦੋਂ ਉਹਨਾਂ ਨੇ ਪ੍ਰਾਣ ਤਿਆਗੇ ਸੀ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੇ। ਤੇ ਉਸ ਵੇਲੇ ਭਗਵਾਨ ਕ੍ਰਿਸ਼ਨ ਜੀ ਵੀ ਉਹਨਾਂ ਦੇ ਕੋਲ ਸਨ। ਤੇ ਉਸ ਉਸ ਸਮੇਂ ਮਕਰ ਸੰਕ੍ਰਾਂਤੀ ਦੇ ਦਿਨ ਚੱਲ ਰਹੇ ਸੀ ਤੇ ਮੰਨਿਆ ਜਾਂਦਾ ਹੈ ਕਿ ਉਸ ਦਿਨ ਪ੍ਰਾਣ ਤਿਆਗਣ ਨਾਲ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਭਾਵ ਕਿ ਚੰਗਾ ਮੰਨਿਆ ਗਿਆ ਹੈ। ਤੇ ਉਦੋਂ ਕ੍ਰਿਸ਼ਨ ਭਗਵਾਨ ਵੀ ਕੋਲ ਸੀ, ਉਹਨਾਂ ਨੇ ਕ੍ਰਿਸ਼ਨ ਭਗਵਾਨ ਦੇ ਸਾਹਮਣੇ ਆਪਣੇ ਪ੍ਰਾਣ ਤਿਆਗੇ ਸੀ ਤੇ ਅਠਵੰਜਾ ਦਿਨ ਤੱਕ ਉਹ ਤੀਰਾਂ ਦੀ ਸੇਜ ਸੇਜ ਤੇ ਸੁੱਤੇ ਰਹੇ। ਅਠਵੰਜਾ ਦਿਨ ਤੱਕ ਉਹਨਾਂ ਨੇ ਹੋਣੀ ਨੂੰ ਅੱਗੇ ਲਾ ਕੇ ਰੱਖਿਆ।